हिमाचल ਦੇ ਵਿੱਚ ਮੁਰ ਤੋਂ ਬੱਦਲ ਫਟਣ ਦੀਆਂ ਘਟਨਾਵਾਂ ਨਿਕਲ ਕੇ ਸਾਹਮਣੇ ਆਈਆਂ ਨੇ ਜਿੱਥੇ ਕਿ ਜਿਹੜਾ ਮੌਨਸੂਨ ਦੇ ਵੱਲੋਂ ਭਾਰੀ ਤਬਾਹੀ ਮਚਾ ਕੇ ਰੱਖ ਦਿੱਤੀ ਗਿਆ ਤਾਂ ਤੁਸੀਂ ਦੇਖੋ ਕਿ ਕਿਸ ਤਰੀਕੇ ਦੇ ਨਾਲ ਹੁਣੇ ਮਾਚਲ ਦੇ ਚੰਬਾ ਇਲਾਕੇ ਦੇ ਵਿੱਚ ਬੱਦਲ ਫਟਣ ਦੀ ਖਬਰ ਸਾਹਮਣੇ ਆ ਕੇ ਪਹਾੜੀ ਇਲਾਕੇ ਦੇ ਵਿੱਚ ਚੰਬਾ ਇਲਾਕੇ ਦੇ ਵਿੱਚ ਬੱਦਲ ਪੜ ਜਾਂਦਾ ਤੇ ਉਸ ਪਹਾੜੀ ਇਲਾਕੇ ਦੇ ਵਿੱਚ ਇੱਕ ਲੋਹੇ ਦਾ ਪੁਲ ਲੱਗਿਆ ਹੁੰਦਾ ਪੁਲ ਜਿਹੜਾ ਮੌਕੇ ਤੇ ਕਾਗਜ਼ਾਂ ਦੀ ਤਰ੍ਹਾਂ ਕਿੱਲਰ ਜਾਂਦਾ ਕਈ ਟੋਟੇ ਹੋ ਕੇ ਇੱਧਰ ਉੱਧਰ ਚਲੇ ਜਾਂਦਾ ਤਵਾਹੀ ਦਾ ਖੌਫਨਾਕ ਮੰਜ਼ਰ ਹਾਲਾਂਕਿ ਵਾਰ-ਵਾਰ ਜਿਹੜਾ ਹਿਮਾਚਲ ਦੇ ਸੀਐਮ ਸੁਖਵਿੰਦਰ ਸੁਪੂ ਨੇ ਜਿਹੜੇ ਉਹ ਵਾਰ-ਵਾਰ ਇਹ ਕਹਿ ਰਹੇ ਨੇ ਕਿ ਉਸ ਇਲਾਕਿਆਂ ਦੇ ਵੱਲ ਨਾ ਜਾਇਆ ਜਾਵੇ ਸੁਰੱਖਿਆ ਥਾਵਾਂ ਦੇ ਵੱਲ ਜਾ ਕੇ ਰਹਿਆ ਜਾਵੇ ਜਿਹੜੀ ਇਸ ਤਰੀਕੇ ਦੀਆਂ ਡੇਂਜਰਸ ਜਗ੍ਹਾ ਨੇ ਉੱਧਰਲੇ ਪਾਸੇ ਜਾਣ ਤੋਂ ਗੁਰੇਸ ਕੀਤਾ ਜਾਵੇ ਪਰ ਇੱਕ ਤਸਵੀਰ ਜਿਹੜੀ ਚੰਬਾ ਦੇ ਇਲਾਕੇ ਤੋਂ ਨਿਕਲ ਕੇ ਸਾਹਮਣੇ ਜਿੱਥੇ ਕਿ ਤਵਾਹੀ ਦਾ ਖੌਫਨਾਕ ਮੰਜ਼ਰ ਜੋਤੇ ਕਿ ਜਿਹੜਾ ਪਹਾੜਾਂ ਦੇ ਵਿੱਚ ਬੱਦਲ ਫੱਟਣ ਦੀ ਖਬਰ ਨਿਕਲ ਕੇ ਸਾਹਮਣੇ ਆਇਆ ਹਾਲਾ ਕਿ ਤੁਹਾਨੂੰ ਇਹ ਵੀ ਦੱਸਦੇ ਕਿ ਪਹਾੜਾਂ ਦੇ ਵਿੱਚ ਲਗਾਤਾਰ ਆਉਣ ਵਾਲੇ 4-5 ਦਿਨਾਂ ਦੇ ਵਿੱਚ ਭਾਰੀ ਮੀਂਹ ਨੂੰ ਲੈ ਕੇ ਅਲਰਟ ਜਾਰੀ ਕੀਤਾ ਆ ਤੇ ਇਸੇ ਭਾਰੀ ਮੀਂਹ ਦਾ ਇੱਕ ਜਿਹੜਾ ਸਟਾਰਟਿੰਗ ਪੁਆਇੰਟ ਆ ਉਹ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਸ਼ੁਰੂਆਤ ਹੋਈ ਆ ਇਸ 5 ਦਿਨਾਂ ਅਲਰਟ ਦੀ ਕਿ ਸ਼ੁਰੂਆਤੀ ਦੌਰ ਦੇ ਵਿੱਚ ਹੀ ਹਿਮਾਚਲ ਦੇ ਚੰਬਾ ਇਲਾਕੇ ਦੇ ਵਿੱਚ ਬੱਦਲ ਫੜ ਚੁੱਕੇ ਆ ਤੇ ਇਸੇ ਬੱਦਲ ਦੇ ਨਾਲ ਜਿਹੜਾ ਭਾਰੀ ਪਾਣੀ ਦੀ ਮਾਤਰਾ ਆਉਣੀ ਆ ਉਹ ਸਾਰਾ ਕੁਝ ਬਾਇਆ ਡੈਮਾਂ ਦੇ ਵਿੱਚ ਉਹ ਕੇ ਪੰਜਾਬ ਦੇ ਦਰਿਆ ਸਤਲਜ ਅਤੇ ਬਿਆਸ ਦੇ ਵਿੱਚ ਆਉਣਾ ਤੇ ਇਸ ਕਰਕੇ ਜਿਹੜਾ ਪੰਜਾਬ ਨੂੰ ਵੀ ਹਾਈ ਅਲਰਟ ਤੇ ਰਹਿਣ ਨੂੰ ਲੈ ਕੇ ਪੰਜਾਬ ਸਰਕਾਰ ਦੇ ਵੱਲੋਂ ਪਹਿਲਾਂ ਹੀ ਪ੍ਰਬੰਧ ਵੀ ਪੂਕਤਾ ਕੀਤੇ ਹੋ ਰਹੇ ਤੇ ਨਾਲ ਦੀ ਨਾਲ ਲੋਕਾਂ ਨੂੰ ਜਿਹੜਾ ਦਰਿਆਵਾਂ ਦੇ ਕੰਢੇ ਨਾ ਜਾਣ ਨੂੰ ਲੈ ਕੇ ਜਿਹੜੀ ਅਪੀਲ ਵੀ ਕੀਤੀ ਜਾ ਰਹੀ ਆ ਪਰ ਤਵਾਈ ਦਾ ਖੌਪਨਾਕ ਮੰਝਰ ਐਸ ਵਕਤ ਤਾਂ ਹਿਮਾਚਲ ਦੇ ਵਿੱਚ ਦੇਖ ਰਿਹਾ ਇਹ ਉਹੀ ਤਰੀਕਾ ਜਿਸ ਤਰੀਕੇ ਸਾਲ 2023 ਦੇ ਵਿੱਚ ਅਜੇ ਤੋਂ 2 ਸਾਲ ਪਹਿਲਾਂ ਕਿ ਜਿਹੜਾ ਭਾਰੀ ਮੀਂਹ ਪੈਂਦਾ ਕਿ ਕਿਸ ਤਰੀਕੇ ਜਿਹੜਾ ਪਹਾੜੀ ਇਲਾਕਿਆਂ ਦੇ ਵਿੱਚ ਸਾਰਾ ਕੁਝ ਤਬਾਹ ਹੋ ਜਾਂਦਾ ਬਹੁਤ ਸਾਰੇ ਲੋਕਾਂ ਦੀਆਂ ਮੌਤਾਂ ਦੀ ਖਬਰ ਵੀ ਸਾਹਮਣੇ ਆਉਂਦੀ ਹੈ ਕਿ ਤੁਸੀਂ ਦੇਖੋ ਕਿ ਇੱਕ ਵਾਰ ਅਜੇ ਤੋਂ 5-7 ਦਿਨ ਪਹਿਲਾਂ ਵੀ ਇਸੇ ਤਰੀਕੇ ਹਿਮਾਚਲ ਦੇ ਵਿੱਚ ਬੱਦਲ ਪਟਣ ਦੀ ਖਬਰ ਆਈ ਸੀ ਅੱਜ ਮੁਰ ਤੋਂ ਜਿਹੜਾ ਹਿਮਾਚਲ ਦੇ ਚੰਬਾ ਇਲਾਕੇ ਦੇ ਵਿੱਚ ਬੱਦਲ ਪੜ ਚੁੱਕੇ ਇੱਕ ਲੋਹੇ ਦਾ ਪੁਲ ਲੱਗਿਆ ਹੁੰਦਾ ਜਿਹੜਾ ਚੰਦ ਸਕਿੰਟਾਂ ਦੇ ਵਿੱਚ ਕਾਗਜ਼ਾਂ ਦੀ ਤਰ੍ਹਾਂ ਜਿਹੜਾ ਖਿੱਲਰ ਜਾਂਦਾ